ਅਸਲਾਮ ਵਾਲੇਕੁਮ ਵੀਵਰਸ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਹੈ ਕਿ ਆਪਣੇ والدین ਦੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਆਮ ਸਮਾਪਰਦਾਇ ਡੇਰੇਦਾਰ ਪਤਾ ਕੀ ਆਂਦੇ ਪ੍ਰਚਾਰਕਾਂ ਬਾਰੇ ਇਹ ਜੀ ਬਾਣੀ ਉਤੇ ਸ਼ੰਕਰ ਤੁਸੀਂ ਕਰਦੇ ਹੋ ਤੁਸੀਂ ਦੇ ਜਣੇ ਖਣੇ ਨੂੰ ਦਾਤਾ ਬਣਾ ਦਿੱਤਾ ਤੁਸੀਂ ਦੇ ਜਣੇ ਖਣੇ ਨੂੰ ਸੁੱਖਾਂ ਦਾ ਦਾਤਾ ਬਣਾ ਦਿੱਤਾ ਤੁਸੀਂ ਆਗਾ ਫਲਾਣੇ ਬਾਬੇ ਦੀਆਂ ਚੌਕੀਆਂ ਪਰੋ ਬੰਦਾ ਠੀਕ ਹੋ ਜਾਂਦਾ ਸਾਡੇ ਤੇ ਅੱਜ ਇਦਾਂ ਦਾ ਪ੍ਰਚਾਰ ਹੋ ਰਿਹਾ ਹੈ ਕਿ ਫਲਾਣੇ ਥਾਂ ਤੇ ਜੋਤ ਜਗਦੀ ਹੈ ਉਹਦੀ ਮਾੜਾ ਜਾਂ ਕਿਉਂ ਅੱਜਕੱਲ ਸਾਡੇ ਪ੍ਰਚਾਰਕੇ ਵੀ ਪ੍ਰਚਾਰ ਕਰਦੇ ਆ ਆਪ ਜਦੋਂ ਪ੍ਰਚਾਰਕ ਬਾਬੇ ਬਿਮਾਰ ਹੁੰਦੇ ਆ ਉਹਨਾਂ ਨੂੰ ਅਪੋਲੋ ਹਸਪੀਟਲ ਲੈ ਕੇ ਜਾਣਾ ਪੈਂਦਾ ਹੈ ਤੇ ਲੋਕਾਂ ਨੂੰ ਮੰਨਦੇ ਆ ਦੇਸੀ ਕਿ ਉਹਦੀ ਜੋਤ ਜਗਾਓ ਤੇ ਮਾੜਾ ਜਿਹਦਾ ਘਿਓ ਉਥੇ ਲਾਓ ਜਿਸੇ ਦਰਦ ਹੁੰਦੀ ਹੈ ਦਰਦ ਠੀਕ ਹੋ ਜਾਏਗੀ ਬਾਬਾ ਜੀ ਲਿਖ ਕੇ ਦੇ ਦਿਓ ਜਦਨ ਤੁਸੀਂ ਬਿਮਾਰ ਹੋਏ ਤੁਸੀਂ ਸਿਰਫ ਘਿਓ ਦੀ ਜੋਤ ਦਾ ਉਹ ਘਿਓ ਲਾਓਗੇ ਤੁਹਾਨੂੰ ਕਿਸੇ ਡਾਕਟਰ ਦੀ ਲੋੜ ਨਹੀਂ ਪਵੇਗੀ ਤੁਹਾਡੇ ਤਾਂ ਆਪਣੇ ਵੱਡੇ ਵੱਡੇ ਹਸਪੀਟਲ ਨੇ ਤੁਸੀਂ ਲੋਕਾਂ ਨੂੰ ਗਲਤ ਪ੍ਰਚਾਰ ਕਰਕੇ ਗੁੰਮਰਾਹ ਪਾ ਕਰਦੇ ਹੋ ਮਾਫ ਕਰਨਾ ਮੈਨੂੰ ਇਹ ਗੱਪਤਾ ਕਿਆਂ ਨੂੰ ਗੱਲਾਂ ਚੁਬੜੀਆਂ ਨੇ ਪਰ ਸਚਾਈ ਹੈ ਅੱਜ ਸਾਡੇ ਦਰ ਦੇ ਬਹੁਤੇ ਰਾਗੀ ਤੁਹਾਡੀ ਪ੍ਰਚਾਰਕ ਵੀ ਸਰੋਂਾਂ ਦੀ ਬੋਲੀ ਬੋਲ ਰਹੇ ਨੇ ਇੱਕ ਬੰਨੇ ਤੁਸੀਂ ਆਪਣੇ ਬੱਚਿਆਂ ਨੂੰ ਹੈਲਥ ਦੀ ਸਿੱਖਿਆ ਦੇ ਰਹੇ ਹੋ ਬੱਚਿਆਂ ਨੂੰ ਐਮਬੀਬੀਐਸ ਕਰਾ ਰਹੇ ਹੋ ਸਾਡੀਆਂ ਬੱਚੀਆਂ ਧੀਆਂ ਬੀਏਸੀ ਨਰਸਿੰਗ ਦਾ ਕੋਰਸ ਕਰ ਰਹੀਆਂ ਨੇ ਮੈਡੀਕਲ ਦੇ ਵਿੱਚ ਕਿੰਨੇ ਸਾਡੇ ਬੱਚੇ ਬੱਚੀਆਂ ਇਵਨ ਇੱਥੋਂ ਤੱਕ ਬਾਬਿਆਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਨੇ ਤੇ ਲੋਕਾਂ ਨੂੰ ਕੀ ਆਂਦੇ ਭਲਾ ਜੀ ਜਦੋਂ ਦਰਦ ਹੋਵੇ ਉੱਚੀ ਬੋਲੋ ਜੀ ਉਦੋਂ ਕਿਓ ਦੀ ਕਿਓ ਦਾ ਮੜਾ ਜੇ ਦੇਸੀ ਕਿਓ ਆਪਣੇ ਉਥੇ ਦਰਦ ਵਾਲੀ ਜਗ੍ਹਾ ਲਾ ਲੋ ਠੀਕ ਹੋ ਜਾਓਗੇ ਹੁਣ ਤੁਹਾਨੂੰ ਪਤਾ ਵੀ ਇਹ ਕਿਹਾ ਕਹਿੰਨੇ ਮੇਰੇ ਤੇ ਅੱਗੇ بڑے ਪਰਚੇ ਹੁਣ ਮੇਰੇ ਕੋਲੋਂ ਬਾਬੇ ਦਾ ਨਾਂ ਨਾ ਪੁੱਛਿਓ ਕਿਉਂਕਿ ਮੇਰਾ ਅੱਧਾ ਟਾਈਮ ਤੇ ਵਕੀਲਾਂ ਨਾਲ ਹੀ ਲੰਘਦਾ ਪਰ ਮੈਂ ਡਰਦਾ ਨਹੀਂ ਇਹਨਾਂ ਕੋਲੋਂ ਭਾਈਦਿਆਂ ਨੂੰ ਵਾਣ ਇੱਕੋ ਜਿਹਾ ਹੈ ਪਰ ਮੈਂ ਰਾਗੀਆਂ ਪ੍ਰਚਾਰ ਕਰਨ ਤਕੜੇ ਹੋ ਇਸ ਦੇਸ਼ ਨੂੰ ਇਸ ਸਮਾਜ ਨੂੰ ਇੱਕ ਘੋਣ ਵਾਂਗੂ ਲੱਗੇ ਹੋਏ ਨੇ ਲੋਕ ਹਿੰਮਤ ਕਰੋ ਹਸਪੀਟਲਾਂ 'ਚ ਇਲਾਜ ਕਰਦੇ ਬੰਦਿਆਂ ਦਾ ਇਹਨਾਂ ਲੋਕਾਂ ਨੇ ਉੱਥੋਂ ਹਸਪੀਟਲਾਂ 'ਚੋਂ ਘਰ ਲਿਆ ਆ ਕੇ ਕਿਹਾ ਘਰ ਸੰਪੜ ਪਾਠ ਕਰਾਓ ਤੁਹਾਡਾ ਬਾਬਾ ਤੁਹਾਡਾ ਪੁੱਤਰ ਪਿਓ ਬਾਪੂ ਠੀਕ ਹੋ ਜਾਏਗਾ ਸੰਪੜ ਪਾਠ ਜੇ ਅੱਧਾ ਨਹੀਂ ਹੋਇਆ ਤੇ ਬਾਪੂ ਜੀ ਚੜਾਈ ਵੀ ਕਰ ਗਏ ਤੇ ਬਾਅਦ ਪਤਾ ਕੀ ਹੁੰਦੇ ਤਹਾਡੇ ਕੋਲ ਮਰਿਆਦਾ ਨਹੀਂ ਨਿਭੀ ਹੋਣੀ ਤੁਸੀਂ ਕਿਉਂ ਜੋਤ ਵਿੱਚ ਕਿਉਂ ਸਹੀ ਤਰੀਕੇ ਨਾਲ ਨਹੀਂ ਪਾਇਆ ਕਿਉਂਕਿ ਉਹ ਵੀ ਜ਼ਿੰਮੇਵਾਰੀ ਆਪਣੇ ਸਰ ਥੋੜਾ ਲੈਣੀ ਹੈ ਜੇ ਦੇ ਬਚ ਗਿਆ ਤੇ ਬਾਬੇ ਦੀ ਬੱਲੇ ਬੱਲੇ ਜੇ ਮਰ ਗਿਆ ਤੇ ਕਹਣਾ ਤੁਸੀਂ ਕਪੜਾ ਮਾੜਾ ਲੈਂਦਾ ਸੀ ਸੰਪੜ ਪਾਠ ਵੇਲੇ ਅ ਸੰਪੜ ਪਾਠੇ ਕੋਤਰੀਆਂ ਪਤਾ ਨਹੀਂ ਕੀ ਕੋਈ ਚੱਲ ਪਿਆ ਜੀ ਬਹੁਤ ਕੁਝ ਚੱਲ ਪਿਆ ਸਾਡੇ ਗੁਰੂ ਨੇ ਆਪਣੇ ਕੋਲ ਵੈਦ ਰੱਖੇ ਹਕੀਮ ਰੱਖੇ ਲੋਕਾਂ ਦਾ ਇਲਾਜ ਕੀਤਾ ਗਮਰਾ ਨਹੀਂ ਕੀਤਾ ਸਾਡੇ ਗੁਰੂ ਨੇ ਮਾਫ ਕਰਨਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਜਿੰਨੇ ਵੀ ਭਗਤ ਮਹਾਂਪੁਰਸ਼ ਹੋਏ ਨੇ ਉਹਨਾਂ ਦੀ ਜੰਗ ਕੀ ਸੀ ਭਲਾ ਉਹ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਸੀ ਧਰਮ ਦੇ ਨਾਂ ਤੇ ਜਿੱਡਾ ਵੱਡਾ ਡਰ ਪਾਇਆ ਜਾਂਦਾ ਇਸ ਡਰ ਚੋਂ ਬਾਹਰ ਨਿਕਲੋ ਜੰਮ ਦੇ ਬੱਚੇ ਨੂੰ ਗ੍ਰਿਆਂ ਦਾ ਡਰ ਪਾਇਆ ਜਾਂਦਾ ਤੇਰੇ ਉੱਤੇ ਫਲਾਣਾ ਤੇਰੇ ਤੇ ਸ਼ਨੀ ਪਾਰੀ ਐ ਤੇਰੇ ਤੇ ਸ਼ੁਕਰ ਪਾਰੀ ਐ ਤੇਰਾ ਸ਼ਨੀ ਸ਼ੁਕਰ ਟੱਪ ਕੇ ਮੰਗਲ ਜਾਵੜਿਆ ਰਾਸ਼ੀਆਂ ਕਈ ਲੋਕ ਸਵੇਰੇ ਉੱਠ ਕੇ ਨਾ ਕੀਰਤਨ ਸੁਣਦੇ ਨਹੀਂ ਪਾਠ ਸੁਣਦੇ ਨਹੀਂ ਰਾਸ਼ੀਆਂ ਦਾ ਫੜ ਪੱਕਾ ਸੁਣਦੇ ਐ ਸਾਰੇ ਟੀਵੀ ਲਾ ਕੇ ਵੀ ਕੁੰਭ ਰਾਸ਼ੀ ਵਾਲਾ ਕੀ ਕਰੇ ਮੇਗ ਰਾਸ਼ੀ ਵਾਲਾ ਕੀ ਕਰੇ ਫੁਲਾਣੀ ਰਾਸ਼ੀ ਵਾਲਾ ਕੀ ਹੁਣ ਇੱਕੋ ਰਾਸ਼ੀ ਦੇ 10 ਬੰਦੇ ਆ ਇੱਕ ਦਫਤਰ ਚ ਬਿਠਾ ਇੱਕ ਵਿਚਾਰਾ ਸੜਕ ਤੇ ਪੱਥਰ ਕੁੱਟ ਰਿਹਾ ਵੀ ਕਦੀ ਸੋਚ ਕੇ ਵੇਖਿਆ RAM ਤੇ RAVAN ਦੀ ਰਾਸ਼ੀ ਇੱਕ ਸੀ KRISHN ਤੇ KANSA ਦੀ ਰਾਸ਼ੀ ਇੱਕ ਸੀ ਕੀ ਕਰੋਗੇ ਤੁਸੀਂ ਕਦੀ ਪੁੱਛੋਗੇ ਪੁੱਛੂ ਕੌਣ ਜੀ ਤੜਪਦੀ ਦੁਨੀਆ ਵਿੱਚ ਐਡਾ ਵੱਡਾ ਐਡਾ ਵੱਡਾ ਪਖਾਨ ਤੇ ਲੁੱਟ ਕਦੋਂ ਕਦੋਂ ਸਮਝਾਂਗੇ ਸਾਡੇ ਗੁਰੂ ਨਾਨਕ ਸਾਹਿਬ ਨੇ ਹਰ ਸਮਾਜ ਦੇ ਵਰਗ ਨੂੰ ਇਨਸਾਨੀਅਤ ਦਾ ਪਾਠ ਪੜਾਇਆ ਵੀ ਜਾਗੋ ਪਾਈ ਆਪਣੇ ਅੰਦਰ ਪਰਮੇਸ਼ਰ ਨੂੰ ਵਾਚ ਕਰੋ ਆਪਣੇ ਮਾਂ ਬਾਪ ਦੀ ਰਿਸਪੈਕਟ ਕਰੋ ਮਾਂ ਬਾਪ ਦੀ ਇੱਜ਼ਤ ਕਰੋ ਸਮਾਜ ਵੀ ਜਦੋਂ ਭਲਾ ਕਰਨਾ ਇਹ ਨਹੀਂ ਵੇਖਣਾ ਹਿੰਦੂ ਐ ਮੁਸਲਮਾਨ ਐ 크ਰਿਸਚੀਅਨ ਐ ਬੋਧੀ ਐ ਜੈਨੀ ਐ ਹਰ ਇੱਕ ਦਾ ਭਲਾ ਕਰਨ ਤਰੋ ਸਮਾਜ ਵਿੱਚ ਚੰਗਾ ਬੀਜ ਬੀਜੋ ਇਸ ਤੋਂ ਵੱਡਾ ਰੱਬ ਦਾ ਮਿਲਾਪ ਕੋਈ ਹੋਰ ਹੋ ਹੀ ਨਹੀਂ ਸਕਦਾ ਇਹ ਤੇ ਤਰ੍ਹਾਂ ਤਰ੍ਹਾਂ ਦੇ ਟਕਵਾਂ ਜਿੱਤਰਾ ਤਰ੍ਹਾਂ ਦੀਆਂ ਦੁਕਾਨਾਂ ਧਰਮ ਦੇ ਨਾਂ ਤੇ ਖੋਲੀਆਂ ਗਈਆਂ ਹਰ ਇੱਕ ਨੇ ਆਖਿਆ ਮੈਂ ਰੱਬ ਇਦਾਂ ਵਖੋਣਾ ਦੂਜੇ ਨੇ ਆਖਿਆ ਮੈਂ ਰੱਬ ਇਦਾਂ ਵਖੋਣਾ ਅਸੀਂ ਹਮੇਸ਼ਾ ਗੁਰਦੁਆਰਾ ਸ਼ਬਦ ਕਿਉਂ ਵਰਤਦੇ ਆ ਭਲਾ ਗੁਰੂ ਘਰ ਸ਼ਬਦ ਨਹੀਂ ਹੈਗਾ ਇਹ ਗੁਰਦੁਆਰਾ ਹੈ ਆ ਚੇਤਾ ਰੱਖਿਓ ਇਹ ਗੁਰੂ ਘਰ ਨਹੀਂ ਹੈ ਇਹ ਗੁਰਦੁਆਰਾ ਹੈ ਆ ਆ ਸ਼ਬਦ ਨਿਕਾ ਅਸੀਂ ਆਮ ਕਹਿੰਦੇ ਕਿੱਥੇ ਚੱਲੇ ਆ ਮੈਂ ਗੁਰੂ ਘਰ ਚੱਲੇ ਆ ਨਾ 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 ਇਹ ਗੁਰੂ ਘਰ ਨਹੀਂ ਹੈ ਇਹ ਗੁਰਦੁਆਰਾ ਹੈ ਗੁਰੂ ਦਾ ਘਰ ਤੁਹਾਡਾ ਘਰ ਵੀ ਤਾਡੇ ਖੇਤ ਵੀ ਆ ਤੁਹਾਡਾ ਦਫਤਰ ਵੀ ਆ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ ਇਹ ਗੁਰਦੁਆਰਾ ਹੈ ਇੱਥੋਂ ਮੈਂ ਸਾਰੇ ਸੰਸਾਰ ਚ ਵਿਆਪਕ ਗੁਰੂ ਦੀ ਸੋਝ ਹੀ ਲੈਣ ਆਉਣਾ ਵਾ ਆਪਾਂ ਪੜਦੇ ਆ ਨਾ ਰੋਜ਼ ਗੁਰ ਕੈ ਗਰੇ ਸੇਵਕ ਜੋ ਰਹਿ ਗੁਰ ਕੀ ਆਗਿਆ ਤੇ ਜੇ ਬੰਦੇ ਨੂੰ ਇਹ ਸਮਝਾ ਦਈਏ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ ਤੇ ਜਦੋਂ ਇੱਥੇ ਆਣ ਕੇ ਸੇਵਾ ਕਰਦਾ ਹੈ ਮੱਥਾ ਟੇਕਦਾ ਹੈ ਐਨ ਨਿਮਰਤਾ ਚ ਰਹਿੰਦਾ ਹੈ ਸਾਰੇ ਸੰਸਾਰ ਚ ਇਦਾਂ ਰਹੇਗਾ ਕਿ ਨਹੀਂ ਰਹੇਗਾ ਤੇ ਆਪਾਂ ਤੇ ਉਹਨੂੰ ਕੀ ਸਮਝਾਤਾ ਵੀ ਆਹ ਜਿਹੜੀ ਚਾਰ ਦੀਵਾਰੀ ਇਹ ਐ ਗੁਰੂ ਦਾ ਘਰ ਇੱਥੇ ਬੰਦਾ ਜਦੋਂ ਗੁਰਦੁਆਰੇ ਆਉਂਦਾ ਬੰਦਾ ਕਿੱਦਾਂ ਹੁੰਦਾ ਜੀ ਭਲਾ ਐਦਾਂ ਹੱਥ ਜੋੜੇ ਹੁੰਦੇ ਨੇ ਕੱਲੀ ਕੱਲੀ ਪੌੜੀ ਤੇ ਮੱਥਾ ਟੇਕਦਾ ਹੈ ਹੱਥ ਜੋੜ ਕੇ ਪ੍ਰਕਰਮਾ ਕਰਦਾ ਹੈ ਦੇਗ ਲੈਂਦਾ ਹੈ ਬਾਲਟੀ ਦਾਲ ਦੀ ਫੜ ਕੇ ਵਰਤੌਂਦਾ ਹੈ ਪ੍ਰਸ਼ਾਦ ਦੇ ਵਰਤੌਂਦਾ ਹੈ ਤੇ ਬੱਚੇ ਕਹਿੰਦੇ ਮੰਮੀ ਡੈਡੀ ਜਿਵੇਂ ਡੈਡੀ ਘਰ ਲੜਦਾ ਜੇ ਕਿਤੇ ਐਦਾਂ ਦਾ ਡੈਡੀ ਘਰ ਵਿੱਚ ਚੱਜੇ ਨਜ਼ਾਰੇ ਨਾ ਜਾਣ ਇੱਕ ਵਾਰ ਜਿਹੜਾ ਇਤੇ ਪ੍ਰਸ਼ਾਦਾ ਜੀ ਪ੍ਰਸ਼ਾਦਾ ਜੀ ਦਾਜ ਜੀ ਦਾਜ ਜੀ ਬੀਬੀ ਜੀ ਭੈਣ ਜੀ ਬੀਬੀ ਜੀ ਭੈਣ ਜੀ ਕਰਦਾ ਜੇ ਇਦਾਂ ਦਾ ਡੈਡੀ ਘਰ ਵਿੱਚ ਚਲ ਜਾ ਆਪਣਾ ਤੇ ਕਰਸਵਰਗ ਬਣ ਜਾ ਪਰ ਉਸ ਬੱਚੇ ਨੇ ਨਹੀਂ ਪਤਾ ਵੀ ਤੁਹਾਡੇ ਡੈਡੀ ਦਾ ਕਸੂਰ ਨਹੀਂ ਕਸੂਰ ਸਾਡੇ ਧਰਮ ਦੇ ਠੇਕੇਦਾਰਾਂ ਜਿੰਨਾ ਕਿਹਾ ਸਿਰਫ ਇਹ ਗੁਰੂ ਘਰ ਹੈ ਤੁਹਾਡਾ ਘਰ ਗੁਰੂ ਦਾ ਘਰ ਨਹੀਂ ਹੈ ਜਦੋਂ ਅਸੀਂ ਗੁਰੂ ਕੋ ਸਮਝਾਂਗੇ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ ਫਿਰ ਤੂੰ ਦਫ਼ਤਰ 'ਚ ਵੀ ਜਾ ਕੇ ਆਪਣੇ ਪੀਣ ਨਾਲ ਐਡੀ ਤਨੀਜ਼ ਨਾਲ ਗੱਲ ਕਰੇਗਾ ਕਿ ਉਹ ਵੀ ਇੱਕ ਇਨਸਾਨ ਹੈ ਭਈ ਉਹ ਵੀ ਇੱਕ ਇਨਸਾਨ ਹੈ 100 ਵੀਵਰਸ ਏਸੀ ਆਜ ਦੀ ਵੀਡੀਓ ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਜੀਤ ਸਿੰਘ ਜੀ ਦੀ ਕਥਾ ਜਿਹੜੀ ਕਿ ਬਹੁਤ ਵਧੀਆ ਸੀ ਬੜੀਆਂ ਵਧੀਆ ਗੱਲਾਂ ਕਰਨ ਦੇ ਸੀ ਬੜੀਆਂ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਨ ਦੇ ਸੀ ਅੱਜ ਕੱਲ ਦੇ ਇਹਨੇ ਪਖੰਡੀ ਬਾਬੇ ਹਨ ਉਹ ਬਿਲਕੁਲ ਇੰਝ ਹੀ ਕਰਦੇ ਆ ਆਪ ਆਪ ਉਹਨਾਂ ਨੂੰ ਕੋਈ ਮਰਜ਼ ਹੋਵੇ ਤੇ ਉਹ ਹਸਪਤਾਲਾਂ 'ਚ ਜਾਂਦੇ ਆ ਅਗਰ ਉਹਨਾਂ 'ਕੇ ਕੋਈ ਮਰੀਜ਼ ਚਲ ਜਾਂਦਾ ਵੈ ਤੇ ਉਹ ਕਹਿੰਦੇ ਆ ਕਿ ਤੂੰ ਇੱਥੇ ਤੇਲ ਲਾ ਉਥੇ ਦਮ ਕਰਦੇ ਉਹਦੇ ਨਾਲ ਫਰਕ ਕੋਈ ਵੀ ਨਹੀਂ ਪੈਂਦਾ ਅਗਰ ਇੰਨਾ ਹੀ ਉਹਨਾਂ ਦੇ ਦਮਾਂ ਦੇ ਵਿੱਚ ਤੇ ਉਹਨਾਂ ਦੇ ਇਹੋ ਜਿਹੇ ਟੋਟਕਿਆਂ ਦੇ ਵਿੱਚ ਅਸਰ ਹੈ ਤੇ ਜਿਸਲੇ ਆਪ ਉਹਨਾਂ ਨੂੰ ਤਕਲੀਫ ਹੁੰਦੀ ਹੈ ਫਿਰ ਹਸਪਤਾਲਾਂ 'ਚ ਕਿਉਂ ਜਾਂਦੇ ਆਪ ਉਹਨਾਂ ਨੇ ਆਪਣੇ ਜਿਹੜੇ ਵੱਡੇ ਹਸਪਤਾਲ ਬਣਾਏ ਹੁੰਦੇ ਆ ਲੇਕਿਨ ਲੋਕਾਂ ਨੂੰ ਉਹ ਆ ਦਮ ਕਰਦੇ ਆ ਤੇ ਕਹਿੰਦੇ ਆ ਕਿ ਆ ਤੇਲ ਲਾ ਲੋ ਤੇ ਫੱਕੀਆਂ ਦੇ ਦਿੰਦੇ ਕਿ ਆ ਖਾ ਲੋ ਖੁਦ ਕਿਉਂ ਨਹੀਂ ਉਹਨਾਂ ਤੇ ਅਮਲ ਕਰਦੇ ਇਹਦੇ ਪਖੰਡੀ ਬਾਬੇ ਹੁੰਦੇ ਨਾ ਇਹ ਕਿਸੇ ਦਾ ਕੁਝ ਵੀ ਨਹੀਂ ਕਰ ਸਕਦੇ ਕਿਉਂਕਿ ਇਹ ਦੂਸਰਿਆਂ ਨੂੰ ਕਹਿੰਦੇ ਉਹ ਤੁਹਾਨੂੰ ਸੀ ਔਲਾਦ ਦਿੰਨੇ ਆ ਲੇਕਿਨ ਕੋਈ ਦਿਨ ਔਲਾਦ ਨਹੀਂ ਹੁੰਦੀ ਆਪਣੇ ਵਾਸਤੇ ਔਲਾਦ ਕਿਉਂ ਨਹੀਂ ਲੈ ਸਕਦੇ ਇਹ ਇੱਕ ਗਲਤ ਹੈ ਜਿਹੜਾ ਅਸੀਂ ਇਹਨਾਂ ਬਾਬੀਆਂ ਕੋ ਜਾਣਦੇ ਆ ਇਹਨਾਂ ਪਖੰਡੀਆਂ ਨੂੰ ਮੰਨਦੇ ਆ ਬਾਕੀ ਉਹਨਾਂ ਨੇ ਕਹਾ ਕਿ ਸਾਨੂੰ ਆਪਣੇ ਇਹਨਾਂ ਪਖੰਡੀਆਂ ਨੂੰ ਛੱਡ ਕੇ ਨਾ ਆਪਣੇ ਜਿਹੜੇ ਵਾਲਦੈਨ ਹੈ ਨਾ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਬਿਲਕੁਲ ਇਸੇ ਤਰ੍ਹਾਂ ਹੈ ਅਸੀਂ ਆਪਣੇ ਵਾਲਦੈਨ ਦੀ ਰਿਸਪੈਕਟ ਨਹੀਂ ਕਰਦੇ ਅਸੀਂ ਨਾ ਬਾਬਿਆਂ ਦੇ ਪਿੱਛੇ ਟੁਰੇ ਫਿਰਦੇ ਆ ਅਸੀਂ ਕੋਈ ਗੱਡੀ ਲੈਣੇ ਕੋਈ ਚੀਜ਼ ਲੈਣੇ ਅਸੀਂ ਉਨੀ ਦੇਰ ਉਹਨੂੰ ਵਿੱਚ ਆਪਣੀ ਫੈਮਿਲੀ ਦੇ ਮੈਂਬਰ ਜਿਹੜੇ ਨਾ ਉਹਨਾਂ ਨੂੰ ਨਹੀਂ ਬਿਠਾਉਂਦੇ ਜਿੰਨੀ ਦੇਰ ਅਸੀਂ ਕਹਿੰਨੇ ਆ ਕਿ ਪਹਿਲੋਂ ਤੇ ਸਾਡਾ ਬਏਗਾ ਬਾਬਾ ਫਿਰ ਅਸੀਂ ਬਿਠਾਵਾਂਗੇ ਆਪਣੇ ਫੈਮਿਲੀ ਮੈਂਬਰ ਹਾਲਾਂਕਿ ਸਾਨੂੰ ਉਹ ਚੀਜ਼ ਜਿਹੜੀ ਮਿਲੀ ਹੁੰਦੀ ਆ ਸਾਨੂੰ ਉਹ ਕੀ ਇਸ ਲਾਂ ਦੇ ਕਾਬਿਲ ਕਿਨੇ ਬਣਾਏ ਹੁੰਦੇ ਸਾਡੇ ਮਾਪੇ ਨੇ ਪੈਨਾਪਰਾਵਾ ਨੇ ਸਾਨੂੰ ਇਸ ਕਾਬਲ ਬਣਾਇਆ ਹੁੰਦਾ ਔਰ ਅਸੀਂ ਉਹਦੇ ਤੇ ਬਾਬੇ ਦਾ ਹੱਕ ਸਮਝਦੇ ਹੁੰਨੇ ਆ ਔਰ ਬਾਬਾ ਬਹਿ ਕੇ ਉਹਦੇ ਵਿੱਚ ਹੋਰ ਠਗਣ ਦੇ ਮੂਡ ਦੇ ਵਿੱਚ ਹੁੰਦਾ ਕਿ ਮੈਂ ਇਹਨੇ ਇੰਨੀ ਲਈ ਹੈ ਤੇ ਮੈਂ ਇਹਦੇ ਕੋ ਕੀ ਹੋਰ ਲੈ ਸਕਦਾ ਹਾਂ ਇੱਕ ਗਲਤ ਗੱਲ ਹੈ ਕਿ ਸਾਨੂੰ ਇਹ ਬਾਬਿਆਂ ਟੰਗ ਜਨੂ ਮੰਨਣਾ ਚਾਹੀਦਾ ਸਾਨੂੰ ਆਪਣੇ ਵਾਲਦਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਔਰ ਸਾਨੂੰ ਨਾ ਨੇਕੀ ਦਾ ਕੰਮ ਨਾ ਹਰ ਇੱਕ ਦੇ ਨਾਲ ਭਲਾਈ ਜਿਹੜੀ ਹਰ ਇੱਕ ਦੇ ਨਾਲ ਕਰਨੀ ਚਾਹੀਦੀ ਹੈ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਇਹ ਕਿਹੜੇ ਧਰਮ ਦਾ ਹੈ ਕਿਉਂਕਿ ਧਰਮ ਜਿਹੜਾ ਹੈ ਉਹ ਜਿਹੜਾ ਮਰਜ਼ੀ ਹੋਵੇ ਲੇਕਿਨ ਜਿਹੜੀ ਸਾਡੇ ਅੰਦਰ ਇਨਸਾਨੀਅਤ ਹੈ ਉਹ ਸਭ ਦੇ ਅੰਦਰ ਹੋਣੀ ਚਾਹੀਦੀ ਹੈ ਔਰ ਸਭ ਦੀ ਇੱਜ਼ਤ ਭਲਾਈ ਸਭ ਦੇ ਨਾਲ ਕਰਨੀ ਚਾਹੀਦੀ ਹੈ ਇਹ ਸਾਨੂੰ ਇਹ ਧਰਮ ਵੀ ਸਾਡਾ ਸਿਖਾਉਂਦਾ ਇਸਲਾਮ ਦੇ ਵਿੱਚ ਵੀ ਹੈ ਕਿ ਅਸੀਂ ਹਰ ਇੱਕ ਦੇ ਨਾਲ ਭਲਾਈ ਕਰੀਏ ਇਨਸਾਨ ਦੇ ਨਾਲ ਕਿਉਂਕਿ ਅਸੀਂ ਸਾਨੂੰ ਉਹਨਾਂ ਦਾ ਧਰਮ ਨਹੀਂ ਦੇਖਣਾ ਚਾਹੀਦਾ ਉਹ ਉਹਨਾਂ ਦਾ ਮੈਟਰ ਹੈ ਸਾਡਾ ਨਹੀਂ ਹੈ ਸਾਨੂੰ ਹਰ ਇੱਕ ਦਿਨ ਨਾਲ ਬੁਲਾਈ ਕਰਨੀ ਚਾਹੀਦੀ ਹੈ ਮੈਂ ਕਿੰਨੀ ਹੈ ਕਿ ਬਹੁਤ ਵਧੀਆ ਉਹਨਾਂ ਦੀ ਵੀਡੀਓ ਸੀ ਬਹੁਤ ਵਧੀਆ ਉਹਨਾਂ ਦੀ ਕਥਾ ਸੀ ਇਸੇ ਤਰ੍ਹਾਂ ਦੀਆਂ ਕਥਾ ਜਿਹੜੀ ਨਾ ਮੈਂ ਰੋਜ਼ਾਨਾ ਲਾਈਵ ਉਹਨਾਂ ਨੂੰ ਨਾ ਸ਼ਾਮ ਨੂੰ ਜਿਸਲੇ ਉਹਨਾਂ ਦੀ ਲਾਈਵ ਕਥਾ ਚੱਲਦੀ ਹੁੰਦੀ ਹੈ ਮੈਂ ਰੋਜ਼ਾਨਾ ਸੁਣਦੀ ਆ ਮੈਂ ਕਿੰਨੀ ਕਿਉਂਕਿ ਉਹ ਬੜੀਆਂ ਗਿਆਨ ਦੀਆਂ ਗੱਲਾਂ ਕਰਦੇ ਆ ਸਾਨੂੰ ਇੱਕ ਜ਼ਿੰਦਗੀ گزارਣ ਦਾ ਤਰੀਕਾ ਦੱਸਦੇ ਜਿੰਜੇ ਕਿ ਗੁਰੂ ਸਾਹਿਬਾਨ ਨੇ ਦੱਸਿਆ ਸੀ ਕਿਉਂਕਿ ਗੁਰੂ ਸਾਹਿਬਾਨ ਆਏ ਸੀ ਸਬਦੇ ਪਲੇਵਾਸਤੇ ਔਰ ਇਸੇ ਤਰ੍ਹਾਂ ਇਹ ਜਿਹੜੀਆਂ ਉਹਨਾਂ ਦੀਆਂ ਗੱਲਾਂ ਦੱਸਦੇ ਤਾਂ ਖਰੀਆਂ ਸੱਚੀਆਂ ਕਰਦੇ ਨੇ ਕਿਉਂਕਿ ਖਰੀਆਂ ਸੱਚੀਆਂ ਸਾਨੂੰ ਗੱਲਾਂ ਕਰਨੀਆਂ ਚਾਹੀਦੀਆਂ ਮੈਂ ਸਾਨੂੰ ਕਿਸੇ ਤੋਂ ਡਰਨਾ ਨਹੀਂ ਚਾਹੀਦਾ ਕਿਉਂਕਿ ਸਾਨੂੰ ਹੱਕ ਤੇ ਸੱਚ ਬੋਲਣਾ ਚਾਹੀਦਾ ਵੈ ਨਾ ਸਾਨੂੰ ਕਿਸੇ ਦਾ ਹੱਕ ਖਾਣਾ ਚਾਹੀਦਾ ਵੈ ਨਾ ਕਿਸੇ ਦਾ ਹੱਕ ਮਾਰਨਾ ਚਾਹੀਦਾ ਵੈ ਕਿਉਂਕਿ ਅਗਰ ਅਸੀਂ ਕਿਸੇ ਦਾ ਹੱਕ ਮਾਰਾਂਗੇ ਸੱਚ ਛੁਪਾਵਾਂਗੇ ਤੇ ਇੱਕ ਦਿਨ ਸਾਡੇ ਨਾਲ ਵੀ ਇਸੇ ਤਰ੍ਹਾਂ ਹੋਏਗਾ ਬਾਕੀ ਮੈਨੂੰ ਤੇ ਇਹਨਾਂ ਦੀ ਕਥਾ ਬਹੁਤ ਵਧੀਆ ਲੱਗੀ ਤੁਹਾਨੂੰ ਕਿਹ ਜੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ